ਹਾਂਜੀ, ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ, ਉਹ ਕਰਨੀ ਹੈ ਜਿਹੜਾ ਸਾਡੇ ਦਿਮਾਗ ਦੇ ਅੰਦਰ ਹਰ ਵਕਤ ਭੁਚਾਲ ਬਣਿਆ ਰਹਿੰਦਾ ਹੈ। ਮੇਰਾ ਮਕਤ ਮੇਰਾ ਮਤਲਬ ਇਹ ਵੀ ਦਿਮਾਗ ਦੇ ਅੰਦਰ ਹਰ ਵਕਤ ਕੋਈ ਨਾ ਕੋਈ ਹਿਲਜੁਲ ਚੱਲਦੀ ਰਹਿੰਦੀ ਹੈ ਔਰ ਉਸ ਹਿਲਜੁਲ ਦਾ ਨਤੀਜਾ ਹੈ ਵੀ ਨਾ ਦਿਨ ਦੇ ਵਕਤ ਚੈਨ ਤੇ ਨਾ ਰਾਤ ਦੇ ਵਕਤ ਚੈਨ ਦੀ ਨੀਂਦ, ਨਾ ਮਹਿਲਾਂ ਵਿੱਚ ਰਹਿ ਕੇ ਚੈਨ, ਨਾ ਸੇਜ ਤੇ ਸੌਂ ਕੇ ਚੈਨ, ਨਾ ਚੰਗਾ ਖਾ ਕੇ ਚੈਨ, ਨਾ ਚੰਗਾ ਹੰਢਾ ਕੇ ਚੈਨ, ਨਾ ਚੰਗੀਆਂ ਸਾਜੋ ਸਮਾਨਾਂ ਨੂੰ ਵਰਤ ਕੇ ਚੈਨ। ਇਹਦਾ ਮਤਲਬ ਇਹ ਦਿਮਾਗ ਭੁਚਾਲ ਦੇ ਅੰਦਰ ਰਹਿੰਦਾ ਹੈ, ਹਿਲਜੁਲ ਦੇ ਅੰਦਰ ਰਹਿੰਦਾ ਹੈ, ਹਰ ਵਕਤ ਹਿੱਲਦਾ ਹੈ। ਤੋ ਜਦੋਂ ਹਰ ਵਕਤ ਹਿੱਲਦਾ ਹੋਏਗਾ ਤਾਂ ਫਿਰ ਚੈਨ ਕਿੱਥੇ ਹੋਇਆ? ਹੁਣ ਮੈਂ ਇੱਕ ਐਗਜ਼ਾਮਪਲ ਦੇਣਾ। ਮੰਨ ਲਓ ਵੀ ਤੁਸੀਂ ਇੱਕ ਝੀਲ ਦੇ ਕਿਨਾਰੇ ਦੇ ਉੱਤੇ ਹੋ ਤੇ ਝੀਲ ਦਾ ਪਾਣੀ ਹੋਵੇ ਸ਼ਾਂਤ ਟਿਕਿਆ ਹੋਵੇ, ਹਵਾ ਰੁਕੀ ਹੋਵੇ, ਝੀਲ ਦਾ ਪਾਣੀ ਰੁਕਿਆ ਹੋਵੇ, ਉਸ ਪਾਣੀ ਦੇ ਅੰਦਰ ਆਪਣਾ ਮੂੰਹ ਵੇਖੋ, ਦਿਸ ਪਏਗਾ। ਪਰ ਜੇ ਹਵਾ ਚੱਲ ਪਏ ਤੇਜ਼, ਝੀਲ ਦੇ ਅੰਦਰ ਲਹਿਰਾਂ ਬਣਦੀਆਂ ਹੋਣ, ਮਿਟਦੀਆਂ ਹੋਣ, ਤੇ ਕੀ ਉਹਨਾਂ ਲਹਿਰਾਂ ਬਣਦੀਆਂ ਮਿਟਦੀਆਂ ਦੇ ਅੰਦਰ ਆਪਣਾ ਮੂੰਹ ਵੇਖ ਪਾਓਗੇ? ਹਿਲਦੇ ਪਾਣੀ ਦੇ ਅੰਦਰ ਮੂੰਹ ਦਿਸ ਪਏਗਾ? ਦੂਜੀ ਗੱਲ, ਚਲੋ ਘਰ ਹੀ ਕਿਸੇ ਖੁੱਲੇ ਜਿਹੇ ਭਾਂਡੇ ਦੇ ਅੰਦਰ, ਟੱਬ ਦੇ ਅੰਦਰ ਪਾਣੀ ਭਰਿਆ ਹੋਵੇ, ਤੁਸੀਂ ਵੇਖੋ, ਤੁਹਾਨੂੰ ਆਪਣਾ ਚਿਹਰਾ ਦਿਸਦਾ ਹੈ, ਬੇਸ਼ੱਕ ਧੁੰਦਲਾ ਹੀ ਦਿਸਦਾ ਹੈ। ਪਰ ਜੇ ਇੱਕ ਪਾਸਿਓਂ ਪਾਣੀ ਦੇ ਅੰਦਰ ਕੋਈ ਹੱਥ ਮਾਰ ਕੇ ਪਾਣੀ ਨੂੰ ਹਿਲਾ ਦੇਵੇ ਤੇ ਚਿਹਰਾ ਵੇਖ ਲਓਗੇ? ਨਹੀਂ ਨਾ ਵੇਖ ਪਾਓਗੇ। ਹਿੱਲਦੇ ਪਾਣੀ ਦੇ ਅੰਦਰ ਜੇ ਚਿਹਰਾ ਨਹੀਂ ਦਿਸਦਾ ਤੇ ਹਿੱਲਦੇ ਦਿਮਾਗ ਦੇ ਨਾਲ ਹਰ ਵਕਤ ਜਿੱਥੇ ਹਿਲਚੁਲ ਹੀ ਚੱਲਦੀ ਰਹਿੰਦੀ ਹੈ, ਹਰ ਵਕਤ ਜਿੱਥੇ ਭੁਚਾਲ ਹੀ ਆਇਆ ਰਹਿੰਦਾ ਹੈ, ਪਾਣੀ ਟਿਕਦਾ ਹੀ ਨਹੀਂ ਹੈ, ਦਿਮਾਗ ਟਿਕਦਾ ਹੀ ਨਹੀਂ ਹੈ, ਹਿਲਜੁਲ ਦੇ ਦਿਮਾਗ ਦੇ ਨਾਲ ਸਹੀ ਫੈਸਲੇ ਕਰ ਪਾਓਗੇ? ਸਹੀ ਸੋਚ ਪਾਓਗੇ? ਨਿਆਂ ਕਰ ਪਾਓਗੇ? ਇਹ ਕਾਰਨ ਹੈ ਸਾਡੀ ਜ਼ਿੰਦਗੀ ਦੀ ਪਰੇਸ਼ਾਨੀ ਦਾ। ਚਲੋ ਮੈਂ ਇੱਕ ਹੋਰ ਉਦਾਹਰਨ ਦੇ ਦਿੰਦਾ। ਵੱਡੀਆਂ ਵੱਡੀਆਂ ਕਿਤਾਬਾਂ ਲਿਖਣ ਵਾਲੇ ਰਾਈਟਰਾਂ ਨੂੰ ਪੁੱਛੋ, ਨਾਵਲ ਲਿਖੇ ਗਏ, ਕਿਤਾਬਾਂ ਲਿਖੀਆਂ ਗਈਆਂ, ਕਹਾਣੀਆਂ ਲਿਖੀਆਂ ਗਈਆਂ, ਚੰਗਾ ਸਾਹਿਤ ਤੇ ਮੰਦਾ ਸਾਹਿਤ ਲਿਖਿਆ ਗਿਆ, ਪਰ ਲਿਖਣ ਵਾਲਿਆਂ ਨੇ ਉਦੋਂ ਲਿਖਿਆ ਜਿਸ ਵਕਤ ਉਹ ਬਿਲਕੁਲ ਹਿਲਜੁਲ ਦੇ ਅੰਦਰ ਹੱਥ ਨਹੀਂ ਸਨ। ਉਹਨਾਂ ਨੂੰ ਕਹੋ ਬਈ ਅਸੀਂ ਤੁਹਾਨੂੰ ਇੰਨੇ ਪੈਸੇ ਦਿੰਨੇ ਆ, ਸ਼ਰਤ ਲਾ ਕੇ ਕਹੋ, ਤੁਹਾਨੂੰ ਚੇਅਰ ਦੇ ਉੱਤੇ ਬਿਠਾ ਦਿੰਨੇ ਆ, ਤੁਹਾਨੂੰ ਹਿਲਾਈ ਜਾਵਾਂਗੇ, ਚੇਅਰ ਹਿਲਦੀ ਰਹੇਗੀ, ਕਹਾਣੀ ਲਿਖ ਕੇ ਵਿਖਾਓ, ਕੋਈ ਨਾਵਲ ਲਿਖ ਕੇ ਵਿਖਾਓ। ਅਗਲੇ ਕਹਿਣਗੇ ਨਹੀਂ, ਤੂੰ ਸ਼ਰਤ ਜਿੱਤ ਗਿਆ, ਅਸੀਂ ਹਿੱਲਦੇ ਹੋਏ ਲਿਖ ਨਹੀਂ ਸਕਾਂਗੇ। ਹਿੱਲਦੇ ਹੋਏ ਲਿਖ ਨਹੀਂ ਸਕੋਗੇ, ਹਿੱਲਦੇ ਹੋਏ ਰੋਟੀ ਖਾਣੀ ਔਖੀ, ਹਿੱਲਦਿਆਂ ਪਾਣੀ ਪੀਣਾ ਔਖਾ, ਤੇ ਜਿਹੜਾ ਦਿਮਾਗ ਹਰ ਵਕਤ ਹੀ ਹਿੱਲਦਾ ਰਹਿੰਦਾ ਹੈ, ਭੁਚਾਲ ਹੀ ਆਇਆ ਰਹਿੰਦਾ ਹੈ, ਤੇ ਜੀਵਨ ਦੇ ਅੰਦਰ, ਲਾਈਫ ਦੇ ਅੰਦਰ ਸ਼ਾਂਤੀ ਕਿੱਦਾਂ ਬਣੇ? ਚਲੋ ਮੈਂ ਇੱਕ ਹੋਰ ਗੱਲ ਕਰ ਦਿਆਂ।
ਜਿਹਨੂੰ ਆਪਾਂ ਕਹਿੰਦੇ ਹਾਂ ਵੀ ਅਰਥਕਵੈਕ ਆਇਆ, ਮੇਰਾ ਮਤਲਬ ਭੁਚਾਲ ਆਇਆ। ਭੁਚਾਲ ਦੇ ਅੰਦਰ ਕੀ ਹੈ? ਹੁਣ ਅਸੀਂ ਮਕਾਨਾਂ ਵਿੱਚ ਰਹਿ ਰਹੇ ਹਾਂ, ਬਿਜ਼ਨਸ ਕਰ ਰਹੇ ਹਾਂ, ਧਰਤੀ ਤੇ ਚੱਲ ਰਹੇ ਹਾਂ, ਕਿਉਂਕਿ ਭੁਚਾਲ ਨਹੀਂ ਹੈ, ਹਿਲਜੁਲ ਨਹੀਂ ਹੈ। ਅਗਰ ਇਹੀ ਹਿਲਜੁਲ ਹੋਵੇ ਤੇ ਜਿਹੜੇ ਆਲੀਸ਼ਾਨ ਬੰਗਲਿਆਂ ਵਿੱਚ, ਉੱਚੀਆਂ ਇਮਾਰਤਾਂ ਵਿੱਚ ਰਹੀਦਾ ਹੈ, ਉਹਨਾਂ ਨੂੰ ਛੱਡ ਛੱਡ ਕੇ ਬਾਹਰ ਖੁੱਲ੍ਹੇ ਮੈਦਾਨਾਂ ਵਿੱਚ ਭੱਜਣ ਦਾ ਯਤਨ ਕਰੀਦਾ ਹੈ। ਕਿਉਂ? ਪਤਾ ਹੈ ਵੀ ਬਿਲਡਿੰਗ ਡਿੱਗਣ ਦਾ ਖਤਰਾ ਹੈ। ਬੜੀ ਚੰਗੀ ਪੁਖਤਾ ਇਮਾਰਤ ਬਣੀ ਹੋਵੇ, ਉਸ ਇਮਾਰਤ ਦੇ ਥੱਲੇ ਬੈਠੇ ਹੋਵੋ, ਉਧਰੋਂ ਆ ਜਾਣ ਝਟਕੇ, ਭੁਚਾਲ ਦੇ ਝਟਕੇ, ਤੁਸੀਂ ਉਹ ਚੰਗਾ ਮਹਿਲ ਛੱਡ ਕੇ ਵੀ ਪਾਰਕ ਵੱਲ ਨੂੰ ਦੌੜਦੇ ਹੋ, ਖੁੱਲ੍ਹੇ ਗਰਾਊਂਡ ਵੱਲ ਨੂੰ ਦੌੜਦੇ ਹੋ। ਤੇ ਜੇ ਕੋਈ ਦੌੜਦੇ ਹੋਏ ਨੂੰ ਪੁੱਛੇ ਵੀ ਕਿਉਂ, ਬੜਾ ਪੁਖਤਾ ਬਣਿਆ ਹੈ, ਤੇ ਤੁਸੀਂ ਕਹੋਗੇ ਭਾਵੇਂ ਪੁਖਤਾ ਹੈ ਪਰ ਡਿੱਗਣ ਦਾ ਖਤਰਾ ਹੈ, ਕਿਉਂਕਿ ਭੁਚਾਲ ਬੜਾ ਹੈ, ਜ਼ਮੀਨ ਪਾਟ ਸਕਦੀ ਹੈ, ਬਾਹਰ ਭੱਜ ਰਹੇ ਹੋ। ਦਿਮਾਗ ਦੇ ਅੰਦਰ ਹਰ ਵਕਤ ਹੀ ਭੁਚਾਲ ਬਣਿਆ ਰਹਿੰਦਾ, ਹਰ ਵਕਤ ਹੀ ਝਟਕੇ ਲੱਗਦੇ ਰਹਿੰਦੇ ਨੇ, ਹਰ ਵਕਤ ਹੀ ਹਿਲਜੁਲ ਚੱਲਦੀ ਰਹਿੰਦੀ, ਤੇ ਫਿਰ ਸ਼ਾਂਤੀ ਕਿੱਥੇ? ਭੁਚਾਲ ਦੇ ਅੰਦਰ ਕਿਸੇ ਨੂੰ ਸ਼ਾਂਤੀ ਵਿੱਚ ਸੁੱਤਾ ਵੇਖਿਆ? ਉਹਨੂੰ ਹੋਸ਼ ਹੋਵੇ, ਜਾਗਦਾ ਹੋਵੇ, ਭੁਚਾਲ ਦੇ ਅੰਦਰ ਸ਼ਾਂਤੀ ਵਿੱਚ ਬਹਿ ਪਾਏਗਾ, ਕੰਮ ਕਰ ਪਾਏਗਾ, ਕੰਪਿਊਟਰ ਚਲਾ ਪਾਏਗਾ, ਪਿਕਚਰ ਵੇਖ ਪਾਏਗਾ, ਕੋਈ ਡਰਾਮਾ ਵੇਖ ਪਾਏਗਾ, ਕੋਈ ਲਿਖ ਪਾਏਗਾ? ਕੁਛ ਵੀ ਭੁਚਾਲ ਦੇ ਸਮੇਂ ਨਹੀਂ ਹੋਏਗਾ, ਕਿਉਂਕਿ ਪਲੇਟਾਂ ਹਿੱਲ ਰਹੀਆਂ ਨੇ, ਜ਼ਮੀਨ ਹਿੱਲ ਰਹੀ, ਡਿੱਗਣ ਦਾ ਖਤਰਾ ਹੈ, ਨਸ਼ਟ ਹੋਣ ਦਾ ਖਤਰਾ ਹੈ। ਦਿਮਾਗ ਦੇ ਅੰਦਰ ਹਰ ਵਕਤ ਹੀ ਭੁਚਾਲ ਹੈ। ਦਿਨੇ ਭੁਚਾਲ, ਰਾਤ ਭੁਚਾਲ, ਈਰਖਾ ਦਾ ਭੁਚਾਲ, ਨਿੰਦਾ ਦਾ ਭੁਚਾਲ, ਚੁਗਲੀ ਦਾ ਭੁਚਾਲ, ਈਗੋ ਦਾ ਭੁਚਾਲ, ਤਰ੍ਹਾਂ ਤਰ੍ਹਾਂ ਦੇ ਭੁਚਾਲ ਨੇ। ਤੇ ਭੁਚਾਲ ਦੇ ਅੰਦਰ ਚਾਹੁੰਦੇ ਹੋ, ਸਵਾਲ ਕਰਦੇ ਹੋ ਪਖੰਡੀ ਸਾਧਾਂ ਦੇ ਕੋਲ ਜਾ ਕੇ, ਜੀ ਮੈਨੂੰ ਸ਼ਾਂਤੀ ਨਹੀਂ, ਤੇ ਫਿਰ ਪਖੰਡੀਆਂ ਨੇ ਵੀ ਤੁਹਾਡੀ ਨਬਜ਼ ਨੂੰ ਪਛਾਣਿਆ। ਉਹ ਕਹਿੰਦੇ ਨੇ ਚੱਲ ਅਖੰਡ ਪਾਠ ਕਰਵਾ, ਸੰਪਟ ਕਰਵਾ, ਮਹਾਂ ਸੰਪਟ ਕਰਵਾ ਤੇ ਤੈਨੂੰ ਸ਼ਾਂਤੀ ਮਿਲ ਜਾਏਗੀ। ਤੁਸੀਂ ਸੰਪਟ ਕਰਵਾ ਲੈਂਦੇ ਹੋ ਤਾਂ ਸ਼ਾਂਤੀ ਨਹੀਂ, ਮਹਾਂ ਸੰਪਟ ਕਰਵਾ ਲੈਂਦੇ ਹੋ ਤਾਂ ਸ਼ਾਂਤੀ ਨਹੀਂ, ਘੋੜਿਆਂ ਦੀ ਲਿੱਦ ਚੁੱਕ ਲੈਂਦੇ ਹੋ ਡੇਰਿਆਂ ਤੇ ਜਾ ਕੇ ਤਾਂ ਸ਼ਾਂਤੀ ਨਹੀਂ, ਮੱਝਾਂ ਗਾਵਾਂ ਦੀ ਸੇਵਾ ਕਰ ਲੈਂਦੇ ਹੋ ਤਾਂ ਸ਼ਾਂਤੀ ਨਹੀਂ, ਝਾੜੂ ਪੋਚਾ ਕਰਦੇ ਹੋ ਤਾਂ ਸ਼ਾਂਤੀ ਨਹੀਂ, ਠੱਗੀ ਮਰਵਾ ਕੇ ਸ਼ੋਸ਼ਣ ਕਰਵਾ ਕੇ ਘਰ ਆ ਜਾਂਦੇ ਹੋ ਤੇ ਕਹਿੰਦੇ ਹੋ ਸ਼ਾਂਤੀ ਨਹੀਂ ਬਣੀ। ਇੱਦਾਂ ਨਹੀਂ ਬਣਦੀ। ਆਪਣੇ ਆਪ ਨੂੰ ਸ਼ਾਂਤ ਕਰ, ਤੇ ਆਪਣੇ ਆਪ ਨੂੰ ਸ਼ਾਂਤ ਕਰਨ ਲਈ ਨਾ ਕੋਈ ਗੋਲੀ, ਨਾ ਕੋਈ ਸੀਰਪ, ਨਾ ਕੋਈ ਹੋਰ ਤਰ੍ਹਾਂ ਦਾ ਇਲਾਜ। ਉਹ ਇਲਾਜ ਖੁਦ ਤੂੰ ਕਰ ਸਕਦਾ ਹੈ। ਆਪਣਾ ਵੈਦ ਤੂੰ ਹੈ, ਆਪਣਾ ਡਾਕਟਰ ਤੂੰ ਹੈ, ਆਪਣਾ ਤੀਮਾਰਦਾਰ ਤੂੰ ਖੁਦ ਹੈ। ਆਪਣੇ ਆਪ ਨੂੰ ਸ਼ਾਂਤ ਕਰ। ਹਾਂ, ਸ਼ਾਂਤ ਕਰਨ ਲਈ ਨਿਕਲੇ, ਤਹੱਈਆ ਕरें, ਯਤਨ ਕरें ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਾਰਾ ਲੈ ਲਈਂ, ਬਾਣੀ ਪੜ੍ਹ ਲਈਂ, ਬਾਣੀ ਸਮਝ ਲਈਂ ਤੇ ਬਾਣੀ ਨੂੰ ਅਪਲਾਈ ਕਰਕੇ ਵੇਖ ਲਈਂ ਵੀ ਦਿਮਾਗੀ ਭੁਚਾਲ ਰੁਕਦਾ ਹੈ ਜਾਂ ਨਹੀਂ ਰੁਕਦਾ। ਤੇਰੇ ਬਿਲਕੁਲ ਨਾਲ ਕੋਈ ਸੀਸ ਮਹਿਲ ਬਣ ਜਾਏਗਾ ਨਾ, ਤੂੰ ਝੁੱਗੀ ਵਿੱਚ ਰਹਿ ਕੇ ਵੀ ਸ਼ਾਂਤ ਰਹੇਗਾ। ਭੁਚਾਲ ਕਦੋਂ ਆਉਂਦਾ ਹੈ? ਜਦੋਂ ਈਰਖਾ ਹੁੰਦੀ ਹੈ ਵੀ ਇਹਨੇ ਮਹਿਲ ਕਿਉਂ ਬਣਾ ਲਿਆ, ਚੰਗਾ ਕਾਰੋਬਾਰ ਕਿਉਂ ਬਣਾ ਲਿਆ, ਜਰਿਆ ਨਹੀਂ ਗਿਆ।
ਅਗਰ ਕੋਈ ਬਣਾ ਲਏਗਾ, ਤੂੰ ਸ਼ਾਂਤ ਰਹੇਗਾ। ਅਗਰ ਈਰਖਾ ਨਹੀਂ ਹੈ, ਨਿੰਦਾ ਨਹੀਂ ਹੈ, ਚੁਗਲੀ ਨਹੀਂ ਹੈ, ਹੰਕਾਰ ਨਹੀਂ ਹੈ, ਬੁਰਾਈ ਨਹੀਂ ਹੈ, ਵਾਸ਼ਨਾ ਹੀ ਨਹੀਂ ਹੈ, ਕਾਮ ਹੀ ਨਹੀਂ ਹੈ, ਅੰਦਰ ਵਾਸ਼ਨਾ ਹੀ ਨਹੀਂ ਹੈ, ਤਾਂ ਭਾਈ ਕਾਮ ਦੀ ਵਾਸ਼ਨਾ ਤੋਂ ਬਚ ਜਾਏਗਾ ਤੇ ਦਿਮਾਗੀ ਭੁਚਾਲ ਤੋਂ ਬਚ ਜਾਏਗਾ। ਤੇ ਫਿਰ ਤੇਰੇ ਸਾਹਮਣੇ ਸੱਜੇ ਖੱਬੇ ਜੋ ਹੁੰਦਾ ਰਹੇਗਾ ਨਾ, ਐਨ ਸ਼ਾਂਤੀ ਦੇ ਅੰਦਰ ਸੌਂ ਪਾਏਗਾ, ਕਰ ਪਾਏਗਾ, ਬਹਿ ਪਾਏਗਾ, ਰਹਿ ਪਾਏਗਾ। ਅਗਰ ਇਹ ਭੁਚਾਲ ਅੰਦਰ ਦਾ ਖਤਮ ਕਰ ਪਾਏਗਾ ਤਾਂ। ਅੱਜ ਮਨੁੱਖੀ ਜ਼ਿੰਦਗੀ ਦਾ ਇਹੋ ਹਾਲ ਹੈ, ਭੁਚਾਲ ਦੇ ਅੰਦਰ ਹੀ ਚੱਲ ਰਹੇ ਹਾਂ, ਹਿਲ ਜੁਲ ਦੇ ਅੰਦਰ ਹੀ ਚੱਲ ਰਹੇ ਹਾਂ, ਅੰਦਰ ਲਗਾਤਾਰ ਹਿਲਦਾ ਹੀ ਨਜ਼ਰ ਆ ਰਿਹਾ ਹੈ। ਤੇ ਫਿਰ ਰਾਜ਼ੀ ਰਹਿਣਾ ਚਾਹੁੰਦੇ ਹਾਂ, ਸ਼ਾਂਤੀ ਦੇ ਵਿੱਚ ਰਹਿਣਾ ਚਾਹੁੰਦੇ ਹਾਂ, ਕਿਵੇਂ ਰਹਿ ਪਾਵਾਂਗੇ? ਤੋ ਖੈਰ, ਆਪਣੇ ਵੈਦ ਡਾਕਟਰ ਖੁਦ ਬਣੋ, ਆਪਣਾ ਇਲਾਜ ਦਿਮਾਗ ਦਾ ਖੁਦ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਕਰੋ, ਬਾਬਿਆਂ ਕੋਲੋਂ ਨਹੀਂ ਹੋਣਾ, ਬਾਣੀ ਦੇ ਨਾਲ ਕਰੋ ਤੇ ਭੁਚਾਲ ਸ਼ਾਂਤ ਹੋਏਗਾ। ਬਾਬੇ ਤੇ ਆਪ ਭੁਚਾਲ ਦੇ ਅੰਦਰ ਨੇ, ਆਪ ਕਲਪਦੇ ਨੇ, ਕੁਰਜਦੇ ਨੇ, ਰੋਂਦੇ ਨੇ, ਤੁਹਾਡਾ ਭੁਚਾਲ ਉਹ ਬੰਦ ਕੀ ਕਰਾਉਣਗੇ?